ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Facebook ਦੇ ਉੱਪਰ ਦੋ ਮਸ਼ਹੂਰ ਜੋੜੀਆਂ ਨੇ ਜੋ ਅਕਸਰ ਹੀ ਵੱਖ-ਵੱਖ ਨੁਕਤੇ ਦੱਸਦੇ ਰਹਿੰਦੇ ਨੇ ਕਿ ਤੁਸੀਂ ਆਪਣੇ ਘਰ ਬੈਠੇ ਕਿਵੇਂ ਹੱਥਾਂ ਦਾ ਰੰਗ ਚਿੱਟਾ ਕਰ ਸਕਦੇ ਹੋ, ਆਪਣੇ ਪੀਲੇ ਦੰਦਾਂ ਨੂੰ ਕਿਵੇਂ ਚਿੱਟੇ ਕਰ ਸਕਦੇ ਹੋ ਤੇ ਹੋਰ ਵੀ ਵੱਖ-ਵੱਖ ਨੁਕਤੇ ਨੇ ਜਿਹੜੇ ਕਿ ਇਹ ਦੱਸਦੇ ਰਹਿੰਦੇ ਨੇ ਕਿ ਤੁਸੀਂ ਆਪਣੇ ਘਰ ਵਿੱਚ ਕਿਵੇਂ ਚੀਜ਼ਾਂ ਬਣਾ ਸਕਦੇ ਹੋ। ਬੀਤੇ ਦਿਨੀ ਇਹ Raman ਤੇ Pawan ਦੋਨੇ ਕੁੜੀਆਂ ਦੀ photo Facebook ਦੇ ਉੱਪਰ ਵਾਇਰਲ ਹੋਈ ਸੀ, ਜਿਸ ਦੇ ਉੱਪਰ ਲਿਖਿਆ ਗਿਆ ਸੀਗਾ ਕਿ ਇਹਨਾਂ ਨੇ ਤਾਂ ਡਾਕਟਰ ਵੀ ਫੇਲ ਕਰ ਦਿੱਤੇ, ਹੁਣ ਇਹ ਦੱਸਿਆ ਕਰਨੀ ਹੈ ਕਿ ਘਰ ਬੈਠ ਕੇ ਤੁਸੀਂ ਕਿਵੇਂ ਆਪਰੇਸ਼ਨ ਕਰ ਸਕਦੇ ਹੋ। ਸੋ ਉਹ ਫੋਟੋ ਆ ਜਿਹੜੀ ਕਿ ਬਹੁਤ ਤੇਜ਼ੀ ਨਾਲ ਵਾਇਰਲ ਹੋਈ। ਉਹ ਫੋਟੋ ਵਾਇਰਲ ਹੋਣ ਤੋਂ ਬਾਅਦ ਇਹਨਾਂ ਨੇ ਵੀ Facebook ਦੇ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਇਹਨਾਂ ਨੇ ਸਾਰੇ ਲੋਕਾਂ ਦੀਆਂ ਗੱਲਾਂ ਦੇ ਜਵਾਬ ਦਿੱਤੇ ਸੀ, ਜਿਵੇਂ ਕਿ ਲੋਕ ਕਹਿੰਦੇ ਪਏ ਸੀ ਕਿ ਇਹ ਨੇ ਜਿਹੜੇ ਕਿ ਦੋਨੇ ਜਨਾਨੀਆਂ ਦੇ ਸਿਰ ਤੋਂ ਵਿਊ ਲੈਂਦੇ ਨੇ, ਆਪਣੀਆਂ ਜਨਾਨੀਆਂ ਦਿਖਾਉਂਦੇ ਰਹਿੰਦੇ ਨੇ। ਤੇ ਇਹਨਾਂ ਨੇ ਇਹ ਕਿਹਾ ਕਿ ਜੇਕਰ ਅਸੀਂ ਜਨਾਨੀਆਂ ਦੇ ਸਿਰ ਤੋਂ ਵਿਊ ਲੈਂਦੇ ਹਾਂ ਜਾਂ ਜਨਾਨੀਆਂ ਨੂੰ ਅੱਗੇ ਰੱਖਦੇ ਹਾਂ ਤਾਂ ਤੁਸੀਂ ਆਪਣੀਆਂ ਕੁੜੀਆਂ ਨੂੰ ਬਾਹਰ ਪੜ੍ਹਨ ਲਿਖਣ ਨਾ ਭੇਜਿਆ ਕਰੋ। ਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਹਰ ਕੰਮ ਦੇ ਵਿੱਚ ਔਰਤ ਦਾ ਇੱਕ ਸਾਥ ਹੁੰਦਾ ਗਾ ਤੇ ਸਾਡੇ ਕੰਮਾਂ ਦੇ ਵਿੱਚ ਸਾਡੀਆਂ ਜਨਾਨੀਆਂ ਦਾ ਬਹੁਤ ਵੱਡਾ ਹੱਥ ਹੈਗਾ। ਇਹਨਾਂ ਦੇ ਹੱਕ ਦੇ ਵਿੱਚ ਬੀਤੇ ਦਿਨੀ ਸੌਂਕੀ ਸਰਦਾਰ ਨੇ ਵੀ ਵੀਡੀਓ ਅਪਲੋਡ ਕੀਤੀ ਸੀ। ਇਹਨਾਂ ਦੀਆਂ ਸਾਰੀਆਂ ਵੀਡੀਓਜ਼ ਤੋਂ ਬਾਅਦ ਲੋਕਾਂ ਨੇ ਕਮੈਂਟ ਬਾਕਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ, ਜਿਵੇਂ ਕਿ ਇੱਕ ਨੇ ਲਿਖਿਆ ਕਿ ਗੱਪ ਮਾਰਨ ਦੇ ਵਿੱਚ ਤਾਂ ਇਹਨਾਂ ਨੇ ਭਗਵੰਤ ਮਾਨ ਤੇ ਸੁੱਖੇ ਨੂੰ ਵੀ ਫੇਲ ਕਰ ਦਿੱਤਾ, ਤਾਂ ਲੋਕਾਂ ਨੇ ਮਜ਼ਾਕ ਇਹਨਾਂ ਦਾ ਉਡਾਉਣਾ ਹੀ ਆ। ਤੇ ਉਸ ਤੋਂ ਬਾਅਦ ਇੱਕ ਕੁੜੀ ਨੇ ਲਿਖਿਆ ਕਿ ਸੌਂਕੀ ਸਰਦਾਰ ਵੀਰ ਜੀ, ਮੈਂ ਇਹਨਾਂ ਭੈਣਾਂ ਦੇ ਦੱਸੇ ਹੋਏ ਨੁਕਤੇ ਨੂੰ ਇਸਤੇਮਾਲ ਕੀਤਾ ਸੀ, ਪਰ ਰਿਜ਼ਲਟ ਆ ਜਿਹੜਾ ਕਿ ਬਿਲਕੁਲ ਜ਼ੀਰੋ ਆਇਆਗਾ। ਇਹ ਸਿਰਫ ਗਲਤ ਇਨਫੋਰਮੇਸ਼ਨ ਦਿੰਦੀਆਂ ਨੇ ਸਿਰਫ ਵਿਊ ਲੈਣ ਵਾਸਤੇ। ਤੇ ਉਸ ਤੋਂ ਬਾਅਦ ਅਗਲੇ ਨੇ ਲਿਖਿਆ ਕਿ ਕਹਿੰਦੇ ਕਹਾਉਂਦੇ ਡਾਕਟਰ ਫੇਲ ਕਰਤੇ ਇਹਨਾਂ ਨੇ, ਕੋਈ ਗਲਤ ਨਹੀਂ ਬੋਲਿਆ ਇਹਨਾਂ ਨੂੰ। ਸਾਰਿਆਂ ਨੇ ਦੇਸੀ ਨੁਕਤਿਆਂ ਦੇ ਨੀਚੇ ਕਮੈਂਟ ਕੀਤੇ ਕਿ ਦੱਸੇ ਹੋਏ ਨੁਕਤੇ ਨੇ ਜਿਹੜੇ ਕਿ ਉਹ ਗਲਤ ਸਾਬਿਤ ਹੋਏ ਨੇ, ਇਹ ਸਿਰਫ ਫੇਮ ਲੈਣ ਦੇ ਚੱਕਰ ਦੇ ਵਿੱਚ ਵੀਡੀਓਜ਼ ਪਾਉਂਦੇ ਪਏ ਨੇ, ਬਸ ਉੜਦਾ ਤੀਰ ਲੈਂਦੇ ਪਏ ਨੇ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਹ ਕਪਲ, ਇਹ ਦੋਨੇ ਜੋੜੇ ਸਹੀ ਨੇ ਜਾਂ ਗਲਤ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਲੋਕ ਕਹਿੰਦੇ ਪਏ ਨੇ ਕਿ ਇਹ ਸਿਰਫ ਜਨਾਨੀ ਦੇ ਸਿਰ ਤੋਂ ਵਿਊ ਲੈਂਦੇ ਪਏ ਨੇ। ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ।